ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਿਸ਼ਾ ਹੈ ਵੀ ਅਗਰ ਤੁਹਾਨੂੰ ਟੱਟੀਆਂ ਲੱਗ ਗਈਆਂ ਤੇ ਇਸ ਨੂੰ ਕਿਸ ਤਰ੍ਹਾਂ ਬੰਦ ਕਰਨਾ। ਅਗਰ ਟੱਟੀਆਂ ਦੇ ਵਿੱਚ ਤੁਹਾਨੂੰ ਖੂਨ ਆਉਂਦਾ, ਤੁਹਾਡੇ ਢਿੱਡ 'ਚ ਪੀੜ ਹੁੰਦੀ ਹੈ, ਤਾਂ ਉਸ ਦਾ ਕੀ ਇਲਾਜ ਹੈ? ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਬਾਕੀ ਜੋ ਆਦਮੀ ਜੋ ਵੀ ਮੇਰਾ ਚੈਨਲ ਦੇਖ ਰਹੇ ਨੇ, ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੋਵਾਂਗਾ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ? ਜੇ ਟੱਟੀਆਂ ਲੱਗੀਆਂ ਹਨ ਤੇ ਉਸ ਨੂੰ ਬੰਦ ਕਰਨ ਵਾਸਤੇ ਕੀ ਕਰਨਾ ਹੈ? ਮੇਥਰੇ ਲੈਣੇ ਹਨ, ਉਹਦੇ 'ਚ ਘਿਓ ਜਿਹੜਾ ਉਹ ਦੇਸੀ ਘਿਓ ਲੈਣਾ ਹੈ। ਦੇਸੀ ਘਿਓ ਲੈ ਕੇ ਉਸ ਨੂੰ ਇਸ ਤਰ੍ਹਾਂ ਕਰਨਾ ਹੈ, ਇਸ ਨੂੰ ਗੋਲਾ ਬਣਾ ਲੈਣਾ ਹੈ। ਗੋਲਾ ਬਣਾ ਕੇ, ਇਸ ਨੂੰ ਗੋਲਾ ਬਣਾ ਕੇ ਦੇਸੀ ਘਿਓ ਦੇ ਵਿੱਚ ਮੇਥਰੇ ਜਿਹੜੇ ਨੇ ਉਹਨਾਂ ਨੂੰ ਇਸ ਤਰ੍ਹਾਂ ਗੋਲਾ ਬਣਾ ਲਿਆ। ਗੋਲਾ ਬਣਾ ਕੇ ਅਸੀਂ ਇਸ ਨੂੰ ਕੀ ਕਰਨਾ ਹੈ? ਖਾਣਾ ਹੈ। ਇਸ ਨੂੰ ਕੋਈ ਪੀਸਣਾ ਨਹੀਂ, ਸਾਬਤ ਹੀ ਅਸੀਂ ਮੇਥਰੇ ਖਾਣੇ ਆ। ਉਸ ਤੋਂ ਬਾਅਦ ਅਸੀਂ ਪਾਣੀ ਨਾਲ ਇਹਨਾਂ ਨੂੰ ਅੰਦਰ ਲੰਘਾਉਣਾ ਹੈ। ਇਸ ਤੋਂ ਬਾਅਦ ਅਗਰ ਟੱਟੀਆਂ 'ਚ ਖੂਨ ਆਉਂਦਾ ਤੇ ਉਸ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾ ਸਕਦਾ ਹੈ? ਅਸੀਂ ਅੰਬ ਦੀ ਗੁਠਲੀ ਲੈਣੀ 50 ਗ੍ਰਾਮ। 50 ਗ੍ਰਾਮ ਅੰਬ ਦੀ ਗੁਠਲੀ ਲੈ ਕੇ ਉਸ ਨੂੰ ਪੀਸ ਲੈਣਾ ਹੈ। ਫਿਰ ਲੈਣੀ ਅਨਾਰ ਦਾ ਛਿਲਕਾ 50 ਗ੍ਰਾਮ, ਉਸ ਨੂੰ ਵੀ ਅਸੀਂ ਅਗਰ ਖੂਨ ਆ ਰਿਹਾ ਟੱਟੀਆਂ ਦੇ ਵਿੱਚ ਤਾਂ ਅਸੀਂ ਕੀ ਕਰਨਾ ਹੈ? ਅੰਬ ਦੀ ਜਿਹੜੀ ਗੁਠਲੀ ਹੈ, ਉਸ ਨੂੰ ਧੋ ਕੇ, ਉਸ ਨੂੰ ਕੱਟ ਕੇ ਪਾਊਡਰ ਬਣਾਉਣਾ, ਉਹ ਲੈਣਾ ਅਸੀਂ 50 ਗ੍ਰਾਮ। ਫਿਰ ਇਸ ਤੋਂ ਇਲਾਵਾ ਅਸੀਂ ਅਨਾਰ ਦਾ ਛਿਲਕਾ ਲੈਣਾ, ਉਸ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਪਾਊਡਰ ਬਣਾਉਣਾ ਹੈ ਸੁਕਾ ਕੇ। ਤੇ ਇਸ ਤੋਂ ਇਲਾਵਾ ਫਿਰ ਅਸੀਂ ਜਾਮਨ ਜਿਹੜੇ ਨੇ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਅਸੀਂ ਇਹ ਤਿੰਨ ਚੀਜ਼ਾਂ ਲੈਣੀਆਂ ਨੇ। ਇਹਨਾਂ ਨੂੰ ਪਾਊਡਰਾਂ ਨੂੰ ਇੱਕ ਚਮਚਾ ਸਵੇਰੇ, ਇੱਕ ਦੁਪਹਿਰ ਅਤੇ ਇੱਕ ਸ਼ਾਮ ਅਸੀਂ 2 ਦਿਨ ਲੈਣਾ। ਤੁਹਾਡਾ ਜਿਹੜਾ ਇਹ ਖੂਨ ਆਉਂਦਾ ਟੱਟੀਆਂ ਦੇ ਵਿੱਚ, ਉਹ ਬੰਦ ਹੋ ਜਾਏਗਾ। ਇਸ ਤੋਂ ਇਲਾਵਾ ਅਸੀਂ ਇਸਬਗੋਲ ਦੇ 2 ਚਮਚੇ ਲੈ ਕੇ ਦਹੀਂ ਦੇ ਵਿੱਚ ਮਿਲਾ ਕੇ, ਥੋੜ੍ਹੀ ਧਾਗਾ ਮਿਸ਼ਰੀ ਪਾ ਕੇ ਤੇ ਅਸੀਂ ਉਹ ਵੀ ਖਾ ਸਕਦੇ ਹਾਂ। ਬਾਕੀ ਇੱਕ ਨੁਸਖਾ ਹੋਰ ਹੈ ਵੀ ਬੇਲ ਪਾਊਡਰ ਲੈਣਾ ਹੈ 50 ਗ੍ਰਾਮ ਤੇ ਸੁੱਕਾ ਧਨੀਆ ਲੈਣਾ ਹੈ 50 ਗ੍ਰਾਮ ਤੇ ਮਿਸ਼ਰੀ ਧਾਗਾ ਲੈਣੀ ਹੈ 50 ਗ੍ਰਾਮ। ਇਹਨਾਂ ਤਿੰਨਾਂ ਨੂੰ ਕੁੱਟ ਕੇ ਤੇ ਅਸੀਂ ਕੀ ਕਰਨਾ ਹੈ, ਸਵੇਰੇ, ਦੁਪਹਿਰ ਤੇ ਸ਼ਾਮ ਅਸੀਂ ਲੈਣਾ ਹੈ ਤੇ ਤੁਸੀਂ ਦੇਖੋਗੇ ਵੀ ਤੁਹਾਨੂੰ ਜਿਹੜਾ ਉਹ ਬਿਲਕੁਲ ਟੱਟੀਆਂ ਜਿਹੜੀਆਂ ਨੇ ਉਹ ਬੰਦ ਵੀ ਹੋ ਜਾਣਗੀਆਂ, ਖੂਨ ਵੀ ਬੰਦ ਹੋ ਜਾਏਗਾ। ਤੇ ਕੋਸ਼ਿਸ਼ ਕਰੋ ਇਸਬਗੋਲ ਦੇ ਵਿੱਚ ਅਨਾਰ ਦਾ ਛਿਲਕਾ ਜਿਹੜਾ ਉਹ ਜ਼ਰੂਰ ਪਾ ਲਓ, ਧਾਗਾ ਮਿਸ਼ਰੀ ਵੀ ਪਾ ਲਓ। ਸਤਿ ਸ਼੍ਰੀ ਅਕਾਲ ਜੀ।